ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਗੱਲ ਹੋਰ ਜੀ, ਆਪਾਂ ਨਾ ਵੀਡੀਓ ਦਾ ਟਾਈਮ ਚੇਂਜ ਕਰ ਦਿੱਤਾ ਤੇ ਹੁਣ ਆਪਣੀ ਵੀਡੀਓ 12 ਵਜੇ ਆਪਾਂ ਅਪਲੋਡ ਕਰਿਆ ਕਰਾਂਗੇ ਤੇ ਤੁਸੀਂ ਪਲੀਜ਼ 12 ਵਜੇ ਜ਼ਰੂਰ ਦੇਖਿਆ ਕਰੋ, ਕਿਉਂਕਿ ਇਹ ਹੋ ਜਾਂਦਾ ਕਿ ਨਾਲੇ ਤਾਂ ਭੈਣਾਂ ਸਾਰੀਆਂ ਫ੍ਰੀ ਹੋ ਜਾਂਦੀਆਂ, 12 ਵਜੇ ਕੰਮਕਾਰ ਸਾਰੇ ਖਤਮ ਹੋ ਜਾਂਦੇ ਹਨਾ, ਤੇ ਭੈਣਾਂ ਵੀ ਆਸਾਨੀ ਦੇ ਨਾਲ ਦੇਖ ਸਕਦੀਆਂ ਏ। ਤੇ ਤੁਸੀਂ ਜ਼ਰੂਰ 12 ਵਜੇ ਆਪਣੀ ਵੀਡੀਓ ਅਪਲੋਡ ਹੋ ਜਿਆ ਕਰੂਗੀ, ਤੁਹਾਡੇ ਤੱਕ ਪਹੁੰਚ ਜਿਆ ਕਰੂਗੀ ਤੇ ਤੁਸੀਂ ਜ਼ਰੂਰ 12 ਵਜੇ ਦਾ ਟਾਈਮ, ਹੁਣ ਆਪਾਂ ਸਵੇਰ ਵਾਲਾ ਟਾਈਮ ਚੇਂਜ ਕਰ ਦਿੱਤਾ। ਕਈ ਭੈਣਾਂ ਆਪਣੀਆਂ ਜਿਹੜੀਆਂ ਸਵੇਰ ਆਪਾਂ ਨੂੰ ਹਨਾ ਦੇਖਦੀਆਂ ਏ ਤੇ ਉਹ ਵੇਟ ਕਰਨਗੀਆਂ ਵੀ ਸਵੇਰ ਵੀਡੀਓ ਨਹੀਂ ਪਾਈ, ਤੇ ਹੁਣ ਆਪਾਂ ਟਾਈਮ ਚੇਂਜ ਕਰ ਦਿੱਤਾ, ਆਪਣੀ ਵੀਡੀਓ 12 ਵਜੇ ਆਇਆ ਕਰੂਗੀ ਦਿਨੇ ਤੇ ਤੁਸੀਂ ਜ਼ਰੂਰ ਦੇਖਿਆ ਕਰੋ ਸਾਰੇ। ਤੇ ਚਲੋ ਆਪਾਂ ਕਮੈਂਟ ਪਹਿਲਾਂ ਤੁਹਾਡੇ ਪੜ੍ਹ ਕੇ ਨਾਮ ਪੜ੍ਹਦੇ ਆਂ। ਤੇ ਗਰਮੀ ਦਾ ਬਹੁਤ ਬੁਰਾ ਹਾਲ ਆ ਤੇ ਬੱਦਲਵਾਈ ਜਿਹੀ ਤਾਂ ਹੈਗੀ ਆ, ਪਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡੇ ਏਰੀਏ ਦੇ ਵਿੱਚ ਤਾਂ ਬਿਲਕੁਲ ਮੀਂਹ ਨਹੀਂ ਪੈ ਰਿਹਾ, ਪਤਾ ਨਹੀਂ ਕੀ ਗੱਲ ਆ। ਤੇ ਤੁਸੀਂ ਪਲੀਜ਼ ਭੇਜੋ, ਸਾਡੇ ਏਰੀਏ 'ਚ ਵੀ ਮੀਂਹ ਪੈ ਜਾਵੇ, ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਤੇ ਹੋਰ ਕਿਵੇਂ, ਮਕਾਨ ਬਣ ਗਿਆ ਦੀਦੀ, ਤਿਆਰ ਹੋ ਗਿਆ? ਤੁਸੀਂ ਕਹਿ ਰਹੇ ਸੀ ਮਿਸਤਰੀ ਲੱਗੇ ਹੋਏ ਆ, ਤੇ ਦੱਸਿਓ ਜਰੂਰ। ਤੇ ਗਰਮੀ ਤਾਂ ਬਹੁਤ ਜ਼ਿਆਦਾ, ਧਿਆਨ ਰੱਖਿਓ ਜੀ, ਗਰਮੀ ਦੇ ਵਿੱਚ ਨਿੰਬੂ ਵਾਲਾ ਪਾਣੀ ਪੀਂਦੇ ਰਹੋ, ਕਿਉਂਕਿ ਇਹ ਹੈਗਾ ਕਿ ਗਰਮੀ ਦੇ ਵਿੱਚ ਜਦੋਂ ਮਿਸਤਰੀ ਲੱਗੇ ਹੋਣ ਘਰੇ ਉਦੋਂ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਨਾ। ਸਰਬਜੀਤ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਹੋਰ ਸੁਣਾਓ, ਠੀਕ ਠਾਕ ਹੋ? ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਠੀਕ ਠਾਕ ਹੋ? ਤੇ ਵੀਰਪਾਲ ਕੌਰ ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਪਲਵਿੰਦਰ ਕੌਰ ਅੰਮ੍ਰਿਤਸਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਦੀਪ ਬਲੌਗਰ, ਬਹੁਤ ਬਹੁਤ ਧੰਨਵਾਦ ਜੀ।
ਕੌਰ ਹਰਜੀਤ ਦੀ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਸਵਰਨਜੀਤ ਕੌਰ ਬਾਘੇ ਪੁਰਾਣੇ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਇੱਕ ਭੈਣ ਦਾ ਆਪਾਂ ਨੂੰ ਕਮੈਂਟ ਆਇਆ ਸੀਗਾ ਕਿ ਮੇਰੀ ਬੇਟੀ ਦੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਫਿਨਸੀਆਂ ਏ, ਬਹੁਤ ਜ਼ਿਆਦਾ, ਹੱਦੋਂ ਹੀ ਫਿਨਸੀਆਂ ਜ਼ਿਆਦਾ, ਕਹਿੰਦੇ ਬਹੁਤ ਜ਼ਿਆਦਾ ਡਾਕਟਰਾਂ ਨੂੰ ਦਿਖਾ ਲਿਆ, ਕੁਝ ਵੀ ਫਰਕ ਨਹੀਂ ਪਿਆ। ਤੇ ਭੈਣ ਜੀ, ਜੇ ਤੁਸੀਂ ਡਾਕਟਰਾਂ ਨੂੰ ਵੀ ਦਿਖਾ ਲਿਆ ਬਹੁਤ ਜ਼ਿਆਦਾ, ਕਹਿੰਦੇ ਬਹੁਤ ਜ਼ਿਆਦਾ ਦਵਾਈ ਖਵਾਤੀ ਫੇਸ ਦੇ ਉੱਪਰ, ਫੇਸ ਵਾਸ਼ ਕੀ, ਕਰੀਮਾਂ ਕੀ, ਕਹਿੰਦੇ ਅਸੀਂ ਅੱਕ ਚੁੱਕੇ ਆ ਹੁਣ। ਤੇ ਕਹਿੰਦੀ ਗੁੜੀਆ ਤਾਂ ਕਹਿੰਦੀ ਮੇਰੇ ਨਹੀਂ ਠੀਕ ਨਹੀਂ ਹੋਣੇ। ਤੇ ਤੁਸੀਂ ਭੈਣ ਜੀ ਆਪਣੀ ਰਮੇਡੀ ਯੂਜ਼ ਕਰਕੇ ਦੇਖਿਓ, ਤੁਹਾਨੂੰ ਹਫਤੇ 10 ਦਿਨਾਂ ਦੇ ਵਿੱਚ ਫਰਕ ਨਜ਼ਰ ਆਊਗਾ। ਆਪਾਂ ਨੈਚੁਰਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤੁਹਾਨੂੰ ਦੱਸ ਰਹੇ ਹਾਂ ਵੀ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਹੋ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪਊਗਾ। ਫਿਨਸੀਆਂ ਤਾਂ ਮੈਂ ਨਹੀਂ ਵੀ ਚੱਕੀਆਂ ਹੀ ਜਾਣਗੀਆਂ, ਤੁਸੀਂ ਕਹਿੰਦੇ ਆਰਾਮ ਨਹੀਂ ਆਉਂਦਾ, ਤੇ ਤੁਸੀਂ ਜਦੋਂ ਦੇਖੋਗੇ ਕਿ ਤਾਂ ਬਿਲਕੁਲ ਹੀ ਸਾਫ਼ ਹੋ ਗਿਆ ਫੇਸ। ਜਿਹੜੇ ਐਕਨੇ ਦੀ, ਜਦੋਂ ਆਪਣੇ ਫਿਨਸੀਆਂ ਹੋਣ ਲੱਗ ਜਾਂਦੇ ਤੇ ਆਪਣਾ ਕੀ ਹੋ ਜਾਂਦਾ, ਆਪਾਂ ਐਂ ਪੱਟਣ ਲੱਗ ਜਾਂਦੇ ਆ, ਉਹ ਐਕਨੇ ਜਿਵੇਂ ਬਣ ਜਾਂਦੀ ਹੈ, ਐਕਨੇ ਦੀ ਪ੍ਰੋਬਲਮ ਇੱਕ, ਮਤਲਬ ਉਹਨੂੰ ਡਾਕਟਰੀ ਭਾਸ਼ਾ ਦੇ ਵਿੱਚ ਬੋਲਦੇ ਆ ਐਕਨੇ ਦੀ ਪ੍ਰੋਬਲਮ ਹੋ ਗਈ। ਉਹ ਡਾਕਟਰ ਇਹੀ ਬੋਲਦੇ, ਆਪਾਂ ਬੋਲ ਦਿੰਦੇ ਆ ਕਿ ਫਿਨਸੀਆਂ ਹੋ ਗਈਆਂ, ਡਾਕਟਰ ਇਹੀ ਬੋਲਣਗੇ ਵੀ ਤੁਹਾਨੂੰ ਐਕਨੇ ਦੀ ਪ੍ਰੋਬਲਮ ਹੋ ਗਈ। ਆਪਾਂ ਨੂੰ ਸਮਝ ਹੀ ਨਹੀਂ ਲੱਗਦੀ ਵੀ ਉਹ ਕੀ ਹੁੰਦਾ ਹੈ ਨਾ। ਹੁੰਦਾ ਉਹ ਫਿਨਸੀਆਂ ਤੋਂ ਹੀ ਆ, ਜਦੋਂ ਫਿਨਸੀਆਂ ਦੀ ਇਨਫੈਕਸ਼ਨ ਵਧੀ ਜਾਂਦੀ ਗਾਂਹ ਗਾਂਹ ਜੋ, ਕਿਉਂਕਿ ਐ ਹੁੰਦਾ ਵੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹ ਐ ਪੱਟੀ ਜਾਂਦੇ ਆ। ਕਈ ਵਾਰ ਵੱਡੇ ਵੀ ਐਂ ਕਰਦੇ ਆ, ਜੇ ਕੋਈ ਫਿਨਸੀ ਨਿਕਲੇ ਉਹਨੂੰ ਪੱਟ ਲਿਆ, ਉਹ ਹੁਣ ਜਿਹੜਾ ਉਹਦੇ ਵਿੱਚੋਂ ਪਾਣੀ ਨਿਕਲੂਗਾ ਉਹ ਸਾਰੇ ਫੈਲ ਕੇ ਉਹਨੂੰ ਇਨਫੈਕਸ਼ਨ ਹੋ ਜੂ, ਉਹ ਦੋ ਚਾਰ ਨਾਲ ਹੋਰ ਵੀ ਨਿਕਲ ਆਉਂਦੀਆਂ ਫਿਨਸੀਆਂ, ਤੇ ਉਹਦੇ ਨਾਲ ਕੀ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ ਜ਼ਿਆਦਾ। ਤੇ ਆਪਾਂ ਤੁਹਾਡੇ ਨਾਲ ਇੱਕ ਨੈਚੁਰਲ ਜੀ ਜਿਹੜੀ ਆਪਾਂ ਨੂੰ ਇੱਕ ਗੋਡ ਗਿਫਟ ਮਿਲੀ ਹੋਈ ਆ ਚੀਜ਼, ਤੇ ਉਹ ਆਪਣੇ ਆਮ ਆਸਾਨੀ ਦੇ ਨਾਲ ਆਪਾਂ ਨੂੰ ਮਿਲ ਜੂਗੀ। ਆ ਦੇਖੋ ਜੀ, ਆਪਾਂ ਤੁਹਾਨੂੰ ਦੱਸ ਦਿੰਨੇ ਆ, ਦਿਖਾ ਦਿੰਨੇ ਆ। ਆ ਤੁਹਾਨੂੰ ਸਾਰਿਆਂ ਨੂੰ ਪਤਾ ਏ ਕਿ ਆ ਕੀ ਚੀਜ਼ ਆ। ਨਿੰਮ ਆ ਇਹ ਜੀ, ਕੌੜੀ ਨਿੰਮ, ਜਿਹਨੂੰ ਆਪਾਂ ਕੌੜੀ ਨਿੰਮ ਬੋਲਦੇ ਹਨਾ, ਉਹ ਵਾਲੀ ਆਪਣੇ ਆਮ ਹੀ ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ ਏ, ਪਰ ਇਹ ਇੰਨੀ ਜ਼ਿਆਦਾ ਗੁਣਕਾਰੀ ਚੀਜ਼ ਆ ਕਿ ਆਪਾਂ ਇਹਦੇ ਇੰਨੇ ਕੀ ਅਣਗਿਣਤੀ ਇਹਦੇ ਫਾਇਦੇ ਆ ਕਿ ਆਪਾਂ ਦੱਸ ਨਹੀਂ ਸਕਦੇ ਕਿ ਇਸ ਚੀਜ਼ ਦੇ ਕਿੰਨੇ ਫਾਇਦੇ। ਤੁਸੀਂ ਇਹ ਸਮਝ ਲਓ ਵੀ ਅਣਗਿਣਤ ਫਾਇਦੇ ਆ ਕਿ ਜੇ ਕੋਈ ਇਹਨੂੰ ਯੂਜ਼ ਕਰਦਾ ਏ, ਉਹਦੀ ਤਾਂ ਬਹੁਤ ਜ਼ਿਆਦਾ ਲੰਬੀ ਉਮਰ ਹੁੰਦੀ ਹੈ, ਤੇ ਜੇ ਕੋਈ ਨਹੀਂ ਵੀ ਯੂਜ਼ ਕਰਦਾ, ਇਹਦੇ ਥੱਲੇ ਜਿਵੇਂ ਇਹਦਾ ਦਰਖਤ ਲੱਗਿਆ ਹੁੰਦਾ ਏ, ਉਹਦੇ ਥੱਲੇ ਮੰਜਾ ਡਾਹ ਕੇ ਵੀ ਜਿਹੜਾ ਬੰਦਾ ਸੌਂਦਾ ਏ ਨਾ, ਉਹਨੂੰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਰੋਗ ਨਹੀਂ ਲੱਗੂਗਾ।
ਇੰਨੀ ਜ਼ਿਆਦਾ ਵਧੀਆ ਚੀਜ਼ ਆ ਕਿ ਆਪਾਂ ਥੱਲੇ ਬੈਠੇ ਜਾਂ ਆਂਹਦੇ ਹੁੰਦੇ ਨਾ, ਨਿੰਮ ਦੇ ਥੱਲੇ ਬਹਿ ਜਾਵਾਂਗੇ, ਉਹਦੇ ਨਾਲ ਵੀ ਇਹਦੀ ਖੁਸ਼ਬੂ ਦੇ ਨਾਲ ਤੇ ਆਪਾਂ ਨੂੰ ਕੋਈ ਰੋਗ ਨਹੀਂ ਲੱਗੂਗਾ, ਕਿਉਂਕਿ ਇਹਦੀ ਵੀ ਜਿਹੜੀ ਖੁਸ਼ਬੂ ਆਉਂਦੀ ਹੈ ਨਾ ਇਹਦੇ ਵਿੱਚੋਂ, ਉਹ ਵੀ ਆਪਣੀ ਮਤਲਬ ਹੈਲਥ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਇਹਨੂੰ ਤੁਸੀਂ ਕੀ ਕਰਨਾ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਇਹਨੂੰ ਕੀ ਕਰਨਾ, ਜਾਂ ਤਾਂ ਮਿਕਸੀ ਦੇ ਵਿੱਚ ਪੀਸ ਲਿਓ ਪੱਤੇ ਵਾਹਵਾ ਲੈ ਕੇ। ਆਪਾਂ ਤੁਹਾਨੂੰ ਦਿਖਾਉਣਾ ਹੀ ਆ, ਆਪਾਂ ਬਣਾ ਕੇ ਤੁਹਾਨੂੰ ਪ੍ਰੈਕਟੀਕਲ ਨਹੀਂ ਦਿਖਾਵਾਂਗੇ, ਆਪਾਂ ਤੁਹਾਨੂੰ ਦੱਸਾਂਗੇ ਜਿਸ ਤੁਸੀਂ ਖੁਦ ਬਣਾਉਣਾ ਹੈ, ਠੀਕ ਹੈ ਨਾ। ਇਹਦੇ ਪੱਤੇ ਐ ਨਿਖੇੜ ਕੇ ਤੁਸੀਂ ਇਹਨੂੰ ਪਹਿਲਾਂ ਤੋੜ ਕੇ ਚੰਗੀ ਤਰ੍ਹਾਂ ਧੋ ਸਵਾਰ ਕੇ ਇਹਨੂੰ ਦੋ ਤਿੰਨ ਵਾਰੀ ਧੋ ਲਿਓ, ਕਿਉਂਕਿ ਮਿੱਟੀ ਹੁੰਦੀ ਹੈ ਇਹਦੇ ਉੱਪਰ। ਇਹਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਹੈ। ਫਿਰ ਇਹਨੂੰ ਤੁਸੀਂ ਕੀ ਕਰਨਾ ਹੈ, ਇਹਨੂੰ ਸਾਰੇ ਪੱਤੇ ਕੱਢ ਕੇ ਧੋ ਤੁਸੀਂ ਇਦਾਂ ਹੀ ਲਿਓ, ਇਦਾਂ ਧੋ ਲਿਓ ਚੰਗੀ ਤਰ੍ਹਾਂ। ਫਿਰ ਇਹ ਪੱਤੇ ਨਿਖੇੜ ਕੇ ਇੱਕ ਵਾਰੀ ਫਿਰ ਧੋ ਲਿਓ ਤੇ ਸਾਰੀ ਮਿੱਟੀ ਹੈ ਜਿਹੜੀ ਇਹਦੇ ਵਿੱਚੋਂ ਨਿਕਲ ਜੂਗੀ। ਤੇ ਫਿਰ ਤੁਸੀਂ ਕੀ ਕਰਨਾ, ਇਹਨੂੰ ਜਾਂ ਤਾਂ ਮਿਕਸੀ ਦੇ ਵਿੱਚ ਪਾ ਕੇ ਪੀਸ ਲਿਓ, ਤੇ ਜੇ ਤੁਹਾਡੇ ਕੋਲ ਮਿਕਸੀ ਨਹੀਂ ਹੈਗੀ, ਤੁਸੀਂ ਕੁੰਡੀ ਸੋਟੇ ਦੇ ਵਿੱਚ, ਹਨਾ, ਕੁੰਡੀ ਜਿਹੜੀ ਆਪਾਂ ਆਮ ਹੀ ਘਰਾਂ ਦੇ ਵਿੱਚ ਆਪਣੇ ਆਹ ਹੁਣ ਮਿਲ ਜਾਂਦੀ ਹੈ ਨਾ, ਬਾਜ਼ਾਰੋਂ ਆਪਾਂ ਲੈ ਕੇ ਆਉਂਦੇ, ਉਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਪੀਸ ਕੇ ਤੇ ਇਹਨੂੰ ਛਾਣ ਲਿਓ। ਇਹਨੂੰ ਪੀਸ ਕੇ ਇਹਨੂੰ ਛਾਣ ਲੈਣਾ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਪੀਸ ਸਕਦੇ ਹੋ, ਜਾਂ ਤਾਂ ਮਿਕਸੀ 'ਚ ਪੀਸ ਲਿਓ ਜਾਂ ਕੁੰਡੇ ਵਿੱਚ ਇਹਨੂੰ ਪੀਸ ਕੇ ਚੰਗੀ ਤਰ੍ਹਾਂ ਚਟਨੀ ਜਿਹੀ ਬਣਾ ਲਿਓ ਇਹਦੀ। ਮੇਨ ਕੰਮ ਇਹ ਹੈ ਵੀ ਇਹਦੀ ਚਟਨੀ ਬਣਾ ਕੇ ਜਿਹੜਾ ਇਹਦੇ ਵਿੱਚੋਂ ਫਿਰ ਇਹਨੂੰ ਚਾਹ ਪੋਣੀ ਜਿਹੜੀ ਹੁੰਦੀ ਹੈ, ਪੋਣੀ ਦੇ ਵਿੱਚ ਪੁਣ ਕੇ ਜਾਂ ਤੁਸੀਂ ਕੱਪੜੇ ਦੇ ਵਿੱਚ ਜਿਹੜਾ ਇਹਦੇ ਵਿੱਚੋਂ ਜੂਸ ਨਿਕਲੂਗਾ ਚੰਗੀ ਤਰ੍ਹਾਂ ਕੱਢ ਕੇ ਜੂਸ, ਉਸ ਜੂਸ ਨੂੰ ਤੁਸੀਂ ਕੀ ਕਰਨਾ, ਉਹਦੇ ਵਿੱਚ 2 ਚਮਚੇ ਇਹਦੇ ਜੂਸ ਦੇ ਪਾ ਲਿਓ ਨਿੰਮ ਦੇ, 2 ਚਮਚੇ ਇਹਦੇ ਜੂਸ ਦੇ ਪਾ ਕੇ 1 ਚਮਚਾ ਵਿੱਚ ਗੁਲਾਬ ਜਲ ਦਾ ਪਾ ਲਿਓ ਤੇ 1 ਚਮਚਾ ਹੀ ਐਲੋਵੀਰਾ ਜੈਲ ਦਾ ਪਾ ਲਿਓ। 2 ਚਮਚੇ ਇਹਦੇ ਨਿੰਮ ਦੇ ਜੂਸ ਦੇ ਪਾ ਲਿਓ ਤੇ ਉਹਨੂੰ ਤੁਸੀਂ ਪੇਸਟ ਜਿਹੀ ਬਣਾ ਕੇ ਤੇ ਰੱਖ ਲਿਓ ਤੇ ਤੁਸੀਂ ਦਿਨ ਵਿੱਚ ਦੀ ਦੋ ਵਾਰੀ ਲਗਾਇਓ। ਸ਼ੁਰੂਆਤ ਦੇ ਵਿੱਚ ਜਦੋਂ ਤੁਹਾਨੂੰ ਲੱਗ ਜੂਗਾ ਵੀ ਇਹ ਤਾਂ ਮੇਰੇ ਘਟ ਗਿਆ, ਤੇ ਫਿਰ ਤੁਸੀਂ ਇੱਕ ਵਾਰੀ ਕਰ ਸਕਦੇ ਹੋ। ਤੇ ਤੁਸੀਂ ਹਫਤਾ ਲਗਾ ਕੇ ਦੇਖ ਲਓ, ਤੁਸੀਂ ਤਾਂ ਭੁੱਲ ਜਾਓਗੇ ਕਿ ਸਾਡੇ ਕਦੇ ਫਿਨਸੀਆਂ ਹੋਈਆਂ ਵੀ ਸੀਗੀਆਂ ਕਦੇ ਫੇਸ ਦੇ ਉੱਪਰ। ਇੱਕਦਮ ਤੁਹਾਡਾ ਫੇਸ ਸਾਫ਼ ਹੋ ਜਾਊਗਾ। ਤੇ ਕੁਝ ਵੀ ਆਪਾਂ ਕੋਈ ਖਰਚੇ ਵਾਲਾ ਆਪਾਂ ਕੰਮ ਨਹੀਂ ਤੁਹਾਨੂੰ ਦੱਸਿਆ ਵੀ ਤੁਸੀਂ ਡਾਕਟਰਾਂ ਦੇ ਕੋਲੇ ਜਾ ਕੇ ਮਤਲਬ ਇੰਨੀਆਂ ਇੰਨੀਆਂ ਮਹਿੰਗੀਆਂ, ਤੁਸੀਂ ਦੱਸਿਆ ਹੈ ਕਿ ਅਸੀਂ ਦਵਾਈਆਂ ਬਹੁਤ ਖਾ ਲਈਆਂ, ਬਹੁਤ ਖਰਚਾ ਹੋ ਗਿਆ, ਪਰ ਫਰਕ ਨਹੀਂ ਪਿਆ। ਤੇ ਤੁਸੀਂ ਇਹ ਵਾਲਾ ਯੂਜ਼ ਕਰਕੇ ਆਪਣੀ ਧਿਆਨ ਨਾਲ ਸੁਣ ਲਿਓ ਤੁਸੀਂ ਵੀਡੀਓ, ਤੇ ਤੁਸੀਂ ਜ਼ਰੂਰ ਬਣਾ ਕੇ ਤੇ ਬੇਟੀ ਦੇ ਲਾ ਦਿਓ, ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਫਾਇਦਾ ਲੱਗਿਆ। ਬਹੁਤ ਜ਼ਿਆਦਾ ਫਾਇਦਾ ਇਸ ਚੀਜ਼ ਦਾ। ਬਾਕੀ ਇਹ ਜਿਨ੍ਹਾਂ ਦੇ ਕਈ ਵਾਰੀ ਪੂਰੀ ਬਾਡੀ ਦੇ ਉੱਪਰ ਫਿਨਸੀਆਂ ਨਿਕਲਦੀਆਂ, ਉਹਨਾਂ ਨੇ ਕੀ ਕਰਨਾ ਹੈ, ਇਹਨੂੰ ਪੱਤਿਆਂ ਨੂੰ ਪਾਣੀ ਦੇ ਵਿੱਚ ਉਬਾਲ ਲੈਣਾ ਹੈ। ਦੋ ਤਿੰਨ ਗਲਾਸ ਆਪਾਂ ਪਾਣੀ ਦੇ, ਮਤਲਬ ਆਹ ਜਿੰਨੀਆਂ ਕੁ ਆਪਣੇ ਕੋਲ ਟਾਹਣੀਆਂ ਹੈਗੀਆਂ, ਉਹਦੇ ਵਿੱਚ 100-50 ਹਿਸਾਬ ਨਾਲ ਆਪਾਂ ਦੱਸ ਦਿੰਨੇ ਆ ਕਿ 100 ਕੁ ਪੱਤਾ ਉਹਦੇ ਵਿੱਚ ਸਿੱਟ ਦਿਓ। ਦੋ ਜਾਂ ਤਿੰਨ ਗਲਾਸ ਪਾਣੀ ਦੇ ਪਾ ਕੇ ਉਹਨੂੰ 10 ਕੁ ਮਿੰਟ ਉਬਾਲ ਲਿਓ। ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਹਰਾ ਹੋ ਜਾਊਗਾ ਪਾਣੀ, ਹਰਾ ਹਰਾ ਜਿਹਾ ਪਾਣੀ ਹੋ ਜਾਊਗਾ। ਤੁਸੀਂ ਜਿਹੜੀ ਪਾਣੀ ਵਾਲੀ ਬਾਲਟੀ ਦੇ ਵਿੱਚ ਨਹਾਉਣਾ ਹੈ, ਪਾਣੀ ਪਾਇਆ ਹੈ ਬਾਲਟੀ ਦੇ ਵਿੱਚ, ਉਸ ਬਾਲਟੀ ਦੇ ਵਿੱਚ ਉਹ ਗਲਾਸ, ਡੇਢ ਗਲਾਸ ਪਾਣੀ ਦਾ ਜਿਹੜਾ ਉਹ ਤੁਸੀਂ ਉਹਦੇ ਵਿੱਚ ਪਾ ਕੇ ਉਹਦੇ ਨਾਲ ਨਹਾ ਲਿਆ ਕਰੋ। ਤੁਹਾਡੇ ਜਿੰਨੀ ਵੀ ਕੋਈ ਵੀ ਪ੍ਰੋਬਲਮ ਹੈਗੀ ਆ ਬੋਡੀ ਤੇ, ਜੋ ਫੋੜੇ ਫਿਨਸੀਆਂ ਨਿਕਲਦੀਆਂ, ਉਹ ਬਿਲਕੁਲ ਠੀਕ ਹੋ ਜਾਊਗਾ, ਬਿਲਕੁਲ ਹੀ ਠੀਕ ਹੋ ਜੂ। ਤੇ ਹੋਰ ਜਿਵੇਂ ਆਪਾਂ ਪਹਿਲਾਂ ਦੇਖ ਲਓ, ਉਦੋਂ ਕੀ ਹੁੰਦਾ ਸੀਗਾ, ਜਦੋਂ ਕਿਸੇ ਦੇ ਜ਼ਖਮ ਹੋ ਜਾਂਦਾ, ਸੱਟ ਲੱਗ ਜਾਂਦੀ ਤੇ ਨਿੰਮ ਦੇ ਪਾਣੀ ਨਾਲ ਧੋਂਦੇ ਹੁੰਦੇ ਸੀ ਪਹਿਲਾਂ, ਫੇਰ ਉੱਪਰ ਕੋਈ ਮਲਮ ਪੱਟੀ ਲਗਾਉਂਦੇ। ਪਹਿਲਾਂ ਕਹਿੰਦੇ ਨਿੰਮ ਦੇ ਪਾਣੀ ਨਾਲ ਧੋ ਲਓ। ਨਿੰਮ ਨਾਲ ਕੀ ਹੁੰਦਾ, ਕੋਈ ਇਨਫੈਕਸ਼ਨ ਵਗੈਰਾ ਬਿਲਕੁਲ ਨਹੀਂ ਹੁੰਦੀ, ਬਿਲਕੁਲ ਸਾਫ਼ ਹੋ ਜਾਂਦਾ, ਜ਼ਖਮ ਸਾਫ਼ ਹੋ ਜਾਂਦਾ। ਕੌੜੀ ਹੁੰਦੀ ਹੈ ਇਹ ਚੀਜ਼ ਤੇ ਜ਼ਖਮ ਨੂੰ ਵੀ ਆਰਾਮ ਬਹੁਤ ਛੇਤੀ ਆਉਂਦਾ, ਇਹ ਖੁਸ਼ਕ ਹੁੰਦੀ ਆ, ਬਾਹਲੀ ਛੇਤੀ ਆਰਾਮ ਆ ਜਾਂਦਾ। ਤੇ ਹੁਣ ਤਾਂ ਆਪਾਂ ਉਹ ਜਿਹੜੇ ਪੁਰਾਣੀਆਂ ਚੀਜ਼ਾਂ ਆ, ਆਪਾਂ ਨੂੰ ਉਹ ਚੰਗੀਆਂ ਹੀ ਨਹੀਂ ਲੱਗਦੀਆਂ, ਆਪਾਂ ਕਹਿੰਦੇ ਇਹ ਤਾਂ ਐਵੇਂ ਹੀ ਆ, ਇਹ ਤਾਂ ਐਵੇਂ ਹੀ ਆ। ਤੇ ਪਰ ਇਹ ਜਿਹੜੀਆਂ ਚੀਜ਼ਾਂ ਏ ਬਹੁਤ ਗੁਣਕਾਰੀ ਆ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਆਪਾਂ ਤੁਹਾਨੂੰ ਤਿੰਨ ਤਰੀਕੇ ਦੱਸਤੇ ਆ ਕਿ ਜਿਹਦੇ ਪੂਰੀ ਬੋਡੀ ਦੇ ਉੱਪਰ ਫਿਨਸੀਆਂ, ਤੁਸੀਂ ਉਬਾਲ ਕੇ ਪਾਣੀ ਨੂੰ ਉਹਦੇ ਵਿੱਚ ਪਾਣੀ ਆਪਣੇ ਨਹਾਉਣ ਵਾਲੇ ਪਾਣੀ ਵਿੱਚ ਮਿਕਸ ਕਰ ਸਕਦੇ ਹੋ। ਤੇ ਫੇਸ ਵਾਸਤੇ ਆਪਾਂ ਤੁਹਾਨੂੰ ਦੱਸ ਦਿੱਤਾ, ਜੇ ਕਿਸੇ ਦੇ ਜ਼ਖਮ ਹੈਗਾ ਏ, ਤੁਸੀਂ ਉਹ ਵੀ ਇਹਨੂੰ ਧੋ ਸਕਦੇ ਹੋ, ਇਹਦਾ ਪਾਣੀ ਉਬਾਲ ਕੇ ਨਿੰਮ ਨੂੰ, ਤੇ ਉਸ ਪਾਣੀ ਦੇ ਨਾਲ ਤੁਸੀਂ ਜ਼ਖਮ ਨੂੰ ਧੋ ਲਿਓ, ਤੁਹਾਡਾ ਜ਼ਖਮ ਇੱਕਦਮ ਠੀਕ ਹੋ ਜਾਊਗਾ। ਕਿਉਂਕਿ ਆਹ ਕੀ ਹੁੰਦਾ ਹੈ, ਹੁਣ ਸਾਉਣ ਭਾਦੋਂ ਆ ਜਾਣਾ ਹੈ ਤੇ ਆਪਣੇ ਕੋਈ ਮਾੜਾ ਜਿਹਾ ਵੀ ਜ਼ਖਮ ਹੋ ਗਿਆ, ਛੇਤੀ ਆਰਾਮ ਨਹੀਂ ਆਉਂਦਾ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਨਿੰਮ ਦੇ ਪਾਣੀ ਦੇ ਨਾਲ ਧੋ ਕੇ ਆਪਣੇ ਜ਼ਖਮ ਨੂੰ, ਤੇ ਬਿਲਕੁਲ ਤੁਹਾਡੇ ਠੀਕ ਹੋ ਜਾਊਗਾ। ਤੇ ਬਾਕੀ ਚਲੋ ਜੀ, ਜੇ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਦੇਖੋ ਜੀ, ਆਪਾਂ ਹਨਾ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਹਰ ਸਮੱਸਿਆ ਦਾ ਆਪਾਂ ਹੱਲ ਲੱਭ ਕੇ ਤੁਹਾਡੇ ਤੱਕ ਵੀਡੀਓ ਪਹੁੰਚਾਈਏ। ਤੇ ਤੁਸੀਂ ਬਸ ਇੰਨਾ ਕੁ ਕੰਮ ਕਰਿਆ ਕਰੋ ਕਿ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਹੋਰ ਨਹੀਂ ਤਾਂ ਸਟੇਟਸ ਲਾ ਦਿਆ ਕਰੋ, ਸਾਰੇ ਰਿਸ਼ਤੇਦਾਰ ਦੇਖ ਲਿਆ ਕਰਨਗੇ, ਚਲੋ ਕਿਸੇ ਹੋਰ ਭੈਣ ਭਰਾ ਦਾ ਵੀ ਫਾਇਦਾ ਹੋ ਜਾਵੇ, ਹਨਾ। ਆਪਾਂ ਨੂੰ ਇਹ ਹੁੰਦਾ ਸ਼ੇਅਰ ਕਰਨ ਦਾ, ਲਾਈਕ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਤੁਹਾਡਾ ਲੱਗਦਾ ਜੀ, ਫ੍ਰੀ ਚ ਆ ਸਾਰਾ ਕੁਝ। ਤੇ ਬਸ ਤੁਸੀਂ ਥੋੜਾ ਜਿਹਾ ਇੰਨਾ ਕੁ ਨਾ ਮਤਲਬ ਕਰ ਲਿਆ ਕਰੋ, ਧਿਆਨ ਕਰਿਆ ਕਰੋ ਤੇ ਜ਼ਰੂਰ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਸਪੋਰਟ ਕੀਤੀ ਆ ਤੇ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਆ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।